ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਚੱਲਦੀ ਆ ਰਹੀ ਲੜੀਵਾਰ ਕਥਾ ਵਿਚਾਰ ਜਪਜੀ ਸਾਹਿਬ ਜੀ ਦੇ ਵਿੱਚ ਵਾਹਿਗੁਰੂ ਜੀ ਆਓ ਅੱਜ ਅਸੀਂ ਸਰਵਣ ਕਰਾਂਗੇ। ਅਕਾਲ ਮੂਰਤ। ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਮੰਗਲ ਗਾਏ ਨੇ ਤੇ ਉਸ ਦੇ ਵਿੱਚ ਇਹ ਗੱਲ ਦਾ ਸਪਸ਼ਟੀਕਰਨ ਕੀਤਾ ਹੈ ਕਿ ਪਰਮਾਤਮਾ ਕਿਤੇ ਵੀ ਕਿਸੇ ਕਾਲ ਦੇ ਵਿੱਚ ਨਹੀਂ ਆਉਂਦਾ। ਜੀ ਹਾਂ, ਅਸੀਂ ਤੁਸੀਂ ਤਿੰਨ ਕਾਲ ਦੇ ਵਿੱਚ ਭਰਮਦੇ ਹਾਂ। ਜੀ ਹਾਂ, ਮਨੁੱਖ ਬੈਠਾ ਭਾਵੇਂ ਪ੍ਰੈਜ਼ੈਂਟ 'ਚ ਹੁੰਦਾ ਹੈ ਜਾਂ ਤੇ ਬੀਤੇ ਹੋਏ ਕੱਲ ਦੀ ਯਾਦਾਂ ਦੇ ਵਿੱਚ ਹੁੰਦਾ ਹੈ ਜਾਂ ਆਉਣ ਵਾਲੇ ਕੱਲ ਦੀ ਚਿੰਤਾ ਦੇ ਵਿੱਚ ਹੁੰਦਾ ਹੈ। ਸਾਡਾ ਜੀਵਨ ਵਾਹਿਗੁਰੂ ਜੀ ਭੂਤਕਾਲ, ਵਰਤਮਾਨ ਕਾਲ ਔਰ ਭਵਿੱਖ ਦੇ ਵਿੱਚ ਇਰਦ ਗਿਰਦ ਯਾਦਾਂ ਦੇ ਕਿਰਿਆ ਦੇ ਘੁੰਮਦਾ ਹੈ। ਤੇ ਅਸੀਂ ਇਹ ਸੋਚ ਲੈਂਦੇ ਹਾਂ ਪਰਮਾਤਮਾ ਜਾਂ ਤੇ ਹੋਵੇਗਾ, ਪਰਮਾਤਮਾ ਜਾਂ ਇਦਾਂ ਦਾ ਅੱਗੇ ਜਾ ਕੇ ਦਿਸੇਗਾ। ਪਰਮਾਤਮਾ ਨੂੰ ਸੀ ਜਾਂ ਹੋਵੇਗਾ ਤੱਕ ਰੱਖਦੇ ਹਾਂ, ਹੈ ਦੇ ਵਿੱਚ ਅਸੀਂ ਸਮਝਣ ਦਾ ਯਤਨ ਨਹੀਂ ਕਰਦੇ, ਜਦਕਿ ਪਰਮਾਤਮਾ ਸੀ, ਹੈ ਔਰ ਵਾਹਿਗੁਰੂ ਜੀ ਹੋਵੇਗਾ ਤੋਂ ਤਿੰਨਾਂ ਕਾਲਾਂ ਤੋਂ ਉੱਪਰ ਹੈ। ਉਹ ਐਸਾ ਪੁਰਖ ਹੈ ਵਾਹਿਗੁਰੂ ਜੀ, ਮਹਾਰਾਜ ਕਹਿੰਦੇ ਨੇ ਕਿ ਜਿਹੜਾ ਕਿਸੇ ਤੋਂ ਡਰਦਾ ਨਹੀਂ। ਉਹ ਐਸਾ ਪਰਮਾਤਮਾ ਬੇਅੰਤ ਰੂਪ ਹੈ ਜਿਹੜਾ ਕਿਸੇ ਨਾਲ ਵੈਰ ਨਹੀਂ ਰੱਖਦਾ। ਫਿਰ ਮਹਾਰਾਜ ਕਹਿੰਦੇ ਨੇ ਅਕਾਲ ਮੂਰਤ। ਗੁਰੂ ਨਾਨਕ ਪਾਤਸ਼ਾਹ ਦੱਸਦੇ ਨੇ ਕਿ ਪਰਮਾਤਮਾ ਦਾ ਇੰਨਾ ਸੋਹਣਾ ਸਰੂਪ ਹੈ। ਮਹਾਰਾਜ ਕਹਿੰਦੇ ਨੇ ਕਿ ਉਹ ਮੂਰਤੀਮਾਨ ਹੈ, ਮਤਲਬ ਕਿ ਉਹ ਹੋਂਦ ਵਾਲਾ ਹੈ। ਵਾਹਿਗੁਰੂ ਜੀ ਜਦੋਂ ਅਸੀਂ ਕਿਸੇ ਨੂੰ ਸੰਬੋਧਨ ਕਰਦੇ ਹਾਂ ਤੇ ਅਸੀਂ ਜਦੋਂ ਕਿਸੇ ਦਾ ਸੰਬੋਧਨ ਕਰਦੇ ਹਾਂ, ਉਸ ਦਾ ਹੋਣਾ, ਉਸ ਦਾ ਮੂਰਤੀਮਾਨ ਹੋਣਾ, ਮਤਲਬ ਮੂਰਤੀਮਾਨ ਦਾ ਮਤਲਬ ਇੱਥੇ ਕਿਸੇ ਮੂਰਤੀ ਨਾਲ ਨਹੀਂ, ਉਸ ਦੀ ਹੋਂਦ ਨੂੰ ਦਰਸਾਉਣ ਦਾ ਵਾਹਿਗੁਰੂ ਜੀ ਵਾਸਤਵਿਕ ਰੂਪ ਰੱਖਦਾ ਹੈ। ਸੋ ਪਰਮਾਤਮਾ ਹੋਂਦ ਵਾਲਾ ਸਤ ਸਰੂਪ ਹੈ, ਜਿਹੜਾ ਕਿ ਤਿੰਨ ਕਾਲਾਂ ਤੋਂ ਉੱਪਰ ਹੈ। ਉਹ ਤ੍ਰੈ ਕਾਲ ਦਰਸ਼ੀ ਹੈ। ਉਹ ਸਭ ਵੇਖਦਾ ਹੋਇਆ ਕਿਸੇ ਵੀ ਮਾਇਆ ਦੇ ਟਾਈਮ ਦਾ ਜਿਹੜਾ ਰੂਪ ਹੈ, ਜਿਸ ਨੂੰ ਵਾਹਿਗੁਰੂ ਜੀ ਪਾਸਟ, ਪ੍ਰੈਜ਼ੈਂਟ ਜਾਂ ਫਿਊਚਰ ਕਹਿ ਦਿੰਦੇ ਆ, ਉਹਦੇ ਵਿੱਚ ਉਹ ਲਿਪਤ ਨਹੀਂ ਹੁੰਦਾ। ਜੀ ਹਾਂ, ਅਸੀਂ ਤੁਸੀਂ ਜੰਮਦੇ ਹਾਂ, ਮਰਦੇ ਹਾਂ ਔਰ ਵਾਹਿਗੁਰੂ ਜੀ ਇਸ ਕਰਕੇ ਸਾਡਾ ਕੁਝ ਪਾਸਟ ਹੁੰਦਾ ਹੈ, ਪ੍ਰੈਜ਼ੈਂਟ ਹੁੰਦਾ ਹੈ ਔਰ ਫਿਊਚਰ ਵੀ ਹੁੰਦਾ ਹੈ। ਲੇਕਿਨ ਗੁਰੂ ਮਹਾਰਾਜ ਕਹਿੰਦੇ ਨੇ ਕਿ ਪਰਮਾਤਮਾ ਐਸਾ ਭੰਡਾਰੀ ਹੈ ਕਿ ਉਸ ਨੇ ਸਭ ਕੁਝ ਬਣਾਇਆ ਹੈ ਔਰ ਉਸ ਦੇ ਵਿੱਚ ਭੰਡਾਰੇ ਪਾਏ ਹੋਏ ਨੇ, ਵਰਤਾਵਾ ਕੀਤਾ ਹੋਇਆ ਹੈ। ਭਾਵੇਂ ਉਹ ਵਾਹਿਗੁਰੂ ਜੀ ਅਸੀਂ ਆਪਣੇ ਜੀਵਨ ਦੇ ਵਿੱਚ ਕਦੀ ਅਸੀਂ ਕਹਿ ਦਿੰਨੇ ਆ ਕਿ ਉਹ ਬੀਤ ਗਿਆ, ਕਦੀ ਕਹਿ ਦਿੰਨੇ ਆ ਚੱਲ ਰਿਹਾ ਹੈ ਤੇ ਕਦੀ ਅਸੀਂ ਕਹਿ ਦਿੰਨੇ ਆ ਆਉਣ ਵਾਲੇ ਕੱਲ ਦੇ ਵਿੱਚ। ਲੇਕਿਨ ਇਹ ਸਾਡੀ ਮਾਨਸਿਕਤਾ ਦੇ ਹਿਸਾਬ ਨਾਲ ਅਸੀਂ ਟਾਈਮ ਦੇ ਕਿਰਿਆ ਕਰਨ ਨੂੰ ਵਾਹਿਗੁਰੂ ਜੀ ਡਿਵਾਈਡ ਕੀਤਾ ਹੈ, ਲੇਕਿਨ ਪਰਮਾਤਮਾ ਕਦੇ ਵੀ ਟਾਈਮ ਦੇ ਵਿੱਚ ਨਹੀਂ ਵੰਡਿਆ ਜਾ ਸਕਦਾ, ਕਿਉਂਕਿ ਵਾਹਿਗੁਰੂ ਜੀ ਅਗਰ ਉਹ ਟਾਈਮ ਦੇ ਵਿੱਚ ਆਏਗਾ ਫਿਰ ਉਹ ਜੰਮਦਾ ਔਰ ਮਰਦਾ ਵੀ ਹੈ। ਲੇਕਿਨ ਵਾਹਿਗੁਰੂ ਜੀ ਪਰਮਾਤਮਾ, ਪਰਮਾਤਮਾ ਜਿਹਨੂੰ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਵੀ ਕਿਹਾ ਜਾਂਦਾ ਹੈ, ਮਹਾਰਾਜ ਕਹਿੰਦੇ ਉਹ ਜੰਮਣ ਔਰ ਮਰਨ, ਜੰਮਣ ਵਾਹਿਗੁਰੂ ਜੀ, ਔਰ ਫਿਰ ਪਰਵਰਿਸ਼ ਕਰਨ ਔਰ ਜਿਹੜੀ ਮਰਨ ਵਾਲੀ ਕਿਰਿਆ ਹੁੰਦੀ ਹੈ, ਇਸ ਸਭ ਨੂੰ ਦੇਖਦਾ ਹੈ, ਸੰਭਾਲਦਾ ਹੈ। ਫੰਡਾਮੈਂਟਲ ਤਰੀਕੇ ਨਾਲ, ਆਪਣੇ ਪ੍ਰਿੰਸੀਪਲ ਦੇ ਤਰੀਕੇ ਨਾਲ ਉਸ ਦੇ ਸਾਰੀ ਸ੍ਰਿਸ਼ਟੀ 'ਚ ਇਹ ਕੰਮ ਹੋ ਰਿਹਾ ਹੈ। ਲੇਕਿਨ ਆਪ ਉਹ ਜੰਮਣ ਮਰਨ ਤੋਂ ਬਾਹਰ ਹੈ, ਉਹ ਮੂਰਤੀਮਾਨ ਹੈ, ਹੋਂਦ ਵਾਲਾ ਹੈ। ਕਿਤੇ ਕੋਈ ਇਹ ਨਾ ਸੋਚ ਲੇ ਜੇ ਉਹ ਜੰਮਣ ਮਰਨ 'ਚ ਨਹੀਂ ਆਂਦਾ ਤੇ ਉਹ ਹੈ ਹੀ ਨਹੀਂ, ਕਿਉਂਕਿ ਮਨੁੱਖ ਆਪ ਜੰਮਦਾ ਔਰ ਮਰਦਾ ਹੈ ਤੇ ਉਹ ਇਹ ਵੀ ਸੋਚ ਲੈਂਦਾ ਹੈ, ਪਰਮਾਤਮਾ ਵੀ ਐਸੇ ਹੀ ਜਨਮ ਲੈਂਦਾ ਹੈ ਔਰ ਮਰਦਾ ਹੈ। ਵਾਹਿਗੁਰੂ ਜੀ, ਜਿਹੜਾ ਪਰਮਾਤਮਾ ਦਾ ਰੂਪ ਹੈ, ਜਿਸ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਅਕਾਲ ਮੂਰਤ ਦੱਸਿਆ ਹੈ, ਉਹ ਹੋਂਦ ਵਾਲਾ ਹੈ, ਮੂਰਤੀਮਾਨ ਹੈ। ਵਾਹਿਗੁਰੂ ਜੀ, ਉਹ ਸਵੈ ਰੂਪ ਹੈ, ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ, ਲੇਕਿਨ ਫੇਰ ਵੀ ਉਹ ਕਿਸੇ ਕਾਲ ਵਿੱਚ ਨਹੀਂ ਆਂਦਾ, ਉਹ ਕਾਲ ਦੇ ਚੱਕਰਵਿਊਹ 'ਚ ਨਹੀਂ ਫਸਦਾ। ਇਸੇ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪਰਮਾਤਮਾ ਦੀ ਹੋਂਦ ਕਿੰਨੀ ਕਾਇਮ ਦਾਇਮ ਹੈ, ਕਿੰਨੀ ਸ਼ਕਤੀ ਵਾਲੀ ਹੈ। ਔਰ ਜਿਹੜਾ ਉਸ ਨੂੰ ਜਪਦਾ ਹੈ, ਵਾਹਿਗੁਰੂ ਜੀ, ਫਿਰ ਉਹ ਸਰੀਰ ਕਰਕੇ ਜੰਮਿਆ ਹੁੰਦਾ ਹੈ, ਮਰ ਤੇ ਜਾਂਦਾ ਹੈ, ਲੇਕਿਨ ਉਹਦੀ ਜਿਹੜੀ ਆਤਮਾ ਹੈ ਉਹ ਪਰਮ ਤੱਤ 'ਚ ਵਿਲੀਨ ਹੁੰਦੀ ਹੈ ਔਰ ਉਹ ਫਿਰ ਜੰਮਣ ਔਰ ਮਰਨ ਦੇ ਚੱਕਰ 'ਚ ਨਹੀਂ ਪੈਂਦੀ, ਕਿਉਂਕਿ ਉਹ ਆਪਣੇ ਅਸਲ ਅਕਾਲ ਮੂਰਤ ਦੇ ਵਿੱਚ ਸਮਾ ਗਈ ਹੁੰਦੀ ਹੈ। ਸੋ ਗੁਰੂ ਕੇ ਪਿਆਰਿਓ, ਬਾਣੀ ਪੜ੍ਹਦਿਆਂ, ਅਰਥ ਬੋਧ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਦਾਸ ਵੱਲੋਂ ਹੋ ਜਾਂਦੀਆਂ ਨੇ। ਆਪ ਜੀ ਅਰਦਾਸ ਕਰਨੀ, ਮਹਾਰਾਜ ਸੋਝੀ ਪਾਉਣ ਤੇ ਆਪਣੀ ਸੇਵਾ ਅਰਥ ਬੋਧ ਕਥਾ ਵਿਚਾਰ ਦੀ ਇਦਾਂ ਹੀ ਦਾਸ ਪਾਸੋਂ ਲੈਂਦੇ ਰਹਿਣ। ਗੁਰੂ ਪਿਆਰੀ ਸੰਗਤ ਬਖਸ਼ਣ ਯੋਗ ਹੈ, ਧੰਨ ਧੰਨ ਮਾਤਾ ਸਾਹਿਬ ਦੇਵਾਂ ਜੀ ਬਖਸ਼ਣ ਯੋਗ ਨੇ। ਆਓ ਗੁਰੂ ਕੇ ਪਿਆਰਿਓ, ਹੁਣ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।